ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪੰਜਾਬ ਦੇ ਮੁੱਖ ਮੰਤਰੀ ਕਰਨ ਜਾ ਰਹੇ ਹਾਂ, ਸੋ ਬਿਨਾਂ ਕਿਸੇ ਦੇਰੀ ਤੋਂ ਸਟਾਰਟ ਕਰਦੇ ਹਾਂ। ਪਹਿਲੇ ਮੁੱਖ ਮੰਤਰੀ ਪੰਜਾਬ ਦੇ ਗੋਪੀ ਚੰਦ ਭਾਰਗਵ ਸਨ, ਜੋ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਤੋਂ ਲੈ ਕੇ ਤੇਰ੍ਹਾਂ ਅਪ੍ਰੈਲ ਉੱਨੀ ਸੌ ਉਣੰਜਾ ਤੱਕ ਲਗਭਗ ਇੱਕ ਸਾਲ ਦੋ ਸੌ ਇਕਤਾਲੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਭੀਮ ਸੇਨਾ ਸੱਚਰ ਤੇਰ੍ਹਾਂ ਅਪ੍ਰੈਲ ਉੱਨੀ ਸੌ ਉਣੰਜਾ ਤੋਂ ਲੈ ਕੇ ਅਠਾਰਾਂ ਅਕਤੂਬਰ ਉੱਨੀ ਸੌ ਉਣੰਜਾ ਤੱਕ ਲਗਭਗ ਇੱਕ ਸੌ ਅਠਾਸੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਇੱਕ ਵਾਰ ਫਿਰ ਗੋਪੀ ਚੰਦ ਭਾਰਗਵ ਅਠਾਰਾਂ ਅਕਤੂਬਰ ਉੱਨੀ ਸੌ ਉਣੰਜਾ ਤੋਂ ਲੈ ਕੇ ਵੀਹ ਜੂਨ ਉੱਨੀ ਸੌ ਇਕਵੰਜਾ ਤੱਕ ਲਗਭਗ ਇੱਕ ਸਾਲ ਦੋ ਸੌ ਪੰਤਾਲੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਵੀਹ ਜੂਨ ਉੱਨੀ ਸੌ ਇਕਵੰਜਾ ਤੋਂ ਲੈ ਕੇ ਸਤਾਰਾਂ ਅਪ੍ਰੈਲ ਉੱਨੀ ਸੌ ਬਵੰਜਾ ਤੱਕ ਲਗਭਗ ਤਿੰਨ ਸੌ ਦੋ ਦਿਨਾਂ ਤੱਕ ਰਿਹਾ, ਜਿਸ ਕਾਰਨ ਪੰਜਾਬ ਦਾ ਕੋਈ ਮੁੱਖ ਮੰਤਰੀ ਨਾ ਬਣ ਸਕਿਆ। ਭੀਮ ਸੇਨ ਸੱਚਰ ਸਤਾਰਾਂ ਅਪ੍ਰੈਲ ਉੱਨੀ ਸੌ ਬਵੰਜਾ ਤੋਂ ਲੈ ਕੇ ਬਾਈ ਜੁਲਾਈ ਉੱਨੀ ਸੌ ਤਰਵੰਜਾ ਅਤੇ ਇਸ ਤੋਂ ਬਾਅਦ ਬਾਈ ਜੁਲਾਈ ਉੱਨੀ ਸੌ ਤਰਵੰਜਾ ਤੋਂ ਲੈ ਕੇ ਤੇਈ ਜਨਵਰੀ ਉੱਨੀ ਸੌ ਪਚਵੰਜਾ ਤੱਕ ਲਗਭਗ ਤਿੰਨ ਸਾਲ ਦੋ ਸੌ ਇਕਿਆਸੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਪ੍ਰਤਾਪ ਸਿੰਘ ਕੈਰੋਂ ਤੇਈ ਜਨਵਰੀ ਉੱਨੀ ਸੌ ਛਪੰਜਾ ਤੋਂ ਲੈ ਕੇ ਨੌ ਅਪ੍ਰੈਲ ਉੱਨੀ ਸੌ ਸਤਵੰਜਾ ਤੱਕ ਅਤੇ ਇੱਕ ਵਾਰ ਫਿਰ ਨੌ ਅਪ੍ਰੈਲ ਉੱਨੀ ਸੌ ਸਤਵੰਜਾ ਤੋਂ ਲੈ ਕੇ ਗਿਆਰਾਂ ਮਾਰਚ ਉੱਨੀ ਸੌ ਬਾਹਠ ਅਤੇ ਤੀਜੀ ਵਾਰ ਫਿਰ ਬਾਰਾਂ ਮਾਰਚ ਉੱਨੀ ਸੌ ਬਾਹਠ ਤੋਂ ਲੈ ਕੇ ਇੱਕੀ ਜੂਨ ਉੱਨੀ ਸੌ ਚੌਂਹਠ ਤੱਕ ਲਗਭਗ ਅੱਠ ਸਾਲ ਇੱਕ ਸੌ ਪੰਜਾਹ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਗੋਪੀ ਚੰਦ ਭਾਰਗਵ ਇੱਕੀ ਜੂਨ ਉੱਨੀ ਸੌ ਚੌਂਹਠ ਤੋਂ ਲੈ ਕੇ ਛੇ ਜੁਲਾਈ ਉੱਨੀ ਸੌ ਚੌਂਹਠ ਤੱਕ ਲਗਭਗ ਪੰਦਰਾਂ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਮ ਕਿਸ਼ਨ ਸੱਤ ਜੁਲਾਈ ਉੱਨੀ ਸੌ ਚੌਂਹਠ ਤੋਂ ਲੈ ਕੇ ਪੰਜ ਜੁਲਾਈ ਉੱਨੀ ਸੌ ਛਿਆਹਠ ਤੱਕ ਲਗਭਗ ਇੱਕ ਸਾਲ ਤਿੰਨ ਸੌ ਤਰੇਹਠ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਪੰਜ ਜੁਲਾਈ ਉੱਨੀ ਸੌ ਛਿਆਹਠ ਤੋਂ ਲੈ ਕੇ ਇੱਕ ਨਵੰਬਰ ਉੱਨੀ ਸੌ ਛਿਆਹਠ ਤੱਕ ਲਗਭਗ ਇੱਕ ਸੌ ਉੱਨੀ ਦਿਨਾਂ ਤੱਕ ਰਿਹਾ ਸੀ। ਗਿਆਨੀ ਗੁਰਮੁਖ ਸਿੰਘ ਮੁਸਾਫਿਰ ਇੱਕ ਨਵੰਬਰ ਉੱਨੀ ਸੌ ਛਿਆਹਠ ਤੋਂ ਲੈ ਕੇ ਅੱਠ ਮਾਰਚ ਉੱਨੀ ਸੌ ਸਤਾਹਠ ਤੱਕ ਲਗਭਗ ਇੱਕ ਸੌ ਸਤਾਈ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਇਹ ਉੱਨੀ ਸੌ ਛਿਆਹਠ ਵਿੱਚ ਪੰਜਾਬ ਦੀ ਵੰਡ ਤੋਂ ਬਾਅਦ ਪਹਿਲੇ ਪੰਜਾਬ ਦੇ ਮੁੱਖ ਮੰਤਰੀ ਸਨ ਗੁਰਨਾਮ ਸਿੰਘ। ਇਹ ਅੱਠ ਮਾਰਚ ਉੱਨੀ ਸੌ ਸਤਾਹਠ ਤੋਂ ਲੈ ਕੇ ਪੱਚੀ ਨਵੰਬਰ ਉੱਨੀ ਸੌ ਸਤਾਹਠ ਤੱਕ ਲਗਭਗ ਦੋ ਸੌ ਬਾਹਠ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਪ੍ਰਕਾਸ਼ ਸਿੰਘ ਬਾਦਲ ਸਤਾਈ ਮਾਰਚ ਉੱਨੀ ਸੌ ਸੱਤਰ ਤੋਂ ਲੈ ਕੇ ਚੌਦਾਂ ਜੂਨ ਉੱਨੀ ਸੌ ਇਕਹੱਤਰ ਤੱਕ ਲਗਭਗ ਇੱਕ ਸਾਲ ਉਨਾਸੀ ਦਿਨ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਚੌਦਾਂ ਜੂਨ ਉੱਨੀ ਸੌ ਇਕਹੱਤਰ ਤੋਂ ਲੈ ਕੇ ਸਤਾਰਾਂ ਮਾਰਚ ਉੱਨੀ ਸੌ ਬਹੱਤਰ ਤੱਕ ਲਗਭਗ ਦੋ ਸੌ ਸਤੱਤਰ ਦਿਨਾਂ ਤੱਕ ਪੰਜਾਬ ਵਿੱਚ ਰਿਹਾ ਸੀ। ਜੈਲ ਸਿੰਘ ਸਤਾਰਾਂ ਮਾਰਚ ਉੱਨੀ ਸੌ ਬਹੱਤਰ ਤੋਂ ਲੈ ਕੇ ਤੀਹ ਅਪ੍ਰੈਲ ਉੱਨੀ ਸੌ ਸਤੱਤਰ ਤੱਕ ਲਗਭਗ ਪੰਜ ਸਾਲ ਚੁਤਾਲੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਤੀਹ ਅਪ੍ਰੈਲ ਉੱਨੀ ਸੌ ਸਤੱਤਰ ਤੋਂ ਲੈ ਕੇ ਵੀਹ ਜੂਨ ਉੱਨੀ ਸੌ ਸਤੱਤਰ ਤੱਕ ਲਗਭਗ ਇਕਵੰਜਾ ਦਿਨਾਂ ਤੱਕ ਰਿਹਾ ਸੀ। ਪ੍ਰਕਾਸ਼ ਸਿੰਘ ਬਾਦਲ ਵੀਹ ਜੂਨ ਉੱਨੀ ਸੌ ਸਤੱਤਰ ਤੋਂ ਲੈ ਕੇ ਸਤਾਰਾਂ ਫਰਵਰੀ ਉੱਨੀ ਸੌ ਅੱਸੀ ਤੱਕ ਲਗਭਗ ਦੋ ਸਾਲ ਦੋ ਸੌ ਬਿਆਲੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਸਤਾਰਾਂ ਫਰਵਰੀ ਉੱਨੀ ਸੌ ਅੱਸੀ ਤੋਂ ਲੈ ਕੇ ਛੇ ਜੂਨ ਉੱਨੀ ਸੌ ਅੱਸੀ ਤੱਕ ਲਗਭਗ ਇੱਕ ਸੌ ਦਸ ਦਿਨਾਂ ਤੱਕ ਪੰਜਾਬ ਵਿੱਚ ਰਿਹਾ ਸੀ। ਦਰਬਾਰਾ ਸਿੰਘ ਛੇ ਜੂਨ ਉੱਨੀ ਸੌ ਅੱਸੀ ਤੋਂ ਲੈ ਕੇ ਛੇ ਅਕਤੂਬਰ ਉੱਨੀ ਸੌ ਤਰਾਸੀ ਤੱਕ ਲਗਭਗ ਤਿੰਨ ਸਾਲ ਸੌ ਬਾਈ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਛੇ ਅਕਤੂਬਰ ਉੱਨੀ ਸੌ ਤਰਾਸੀ ਤੋਂ ਲੈ ਕੇ ਉਨੱਤੀ ਸਤੰਬਰ ਉੱਨੀ ਸੌ ਪਚਾਸੀ ਤੱਕ ਲਗਭਗ ਇੱਕ ਸਾਲ ਤਿੰਨ ਸੌ ਅਠਵੰਜਾ ਦਿਨਾਂ ਤੱਕ ਪੰਜਾਬ ਵਿੱਚ ਰਿਹਾ ਸੀ। ਸੁਰਜੀਤ ਸਿੰਘ ਬਰਨਾਲਾ ਉਨੱਤੀ ਸਤੰਬਰ ਉੱਨੀ ਸੌ ਪਚਾਸੀ ਤੋਂ ਲੈ ਕੇ ਗਿਆਰਾਂ ਜੂਨ ਉੱਨੀ ਸੌ ਸਤਾਸੀ ਤੱਕ ਲਗਭਗ ਇੱਕ ਸਾਲ ਦੋ ਸੌ ਪਚਵੰਜਾ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਾਸ਼ਟਰਪਤੀ ਰਾਜ ਗਿਆਰਾਂ ਜੂਨ ਉੱਨੀ ਸੌ ਸਤਾਸੀ ਤੋਂ ਲੈ ਕੇ ਪੱਚੀ ਫਰਵਰੀ ਉੱਨੀ ਸੌ ਬਾਨਵੇਂ ਤੱਕ ਲਗਭਗ ਚਾਰ ਸਾਲ ਦੋ ਸੌ ਉਣਾਹਠ ਦਿਨ ਤੱਕ ਪੰਜਾਬ ਵਿੱਚ ਰਿਹਾ ਸੀ। ਬੇਅੰਤ ਸਿੰਘ ਪੱਚੀ ਫਰਵਰੀ ਉੱਨੀ ਸੌ ਬਾਨਵੇਂ ਤੋਂ ਲੈ ਕੇ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਤੱਕ ਲਗਭਗ ਤਿੰਨ ਸਾਲ ਇੱਕ ਸੌ ਸਤਾਸੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਹਰਚਰਨ ਸਿੰਘ ਬਰਾੜ ਇਕੱਤੀ ਅਗਸਤ ਉੱਨੀ ਸੌ ਪਚਾਨਵੇਂ ਤੋਂ ਲੈ ਕੇ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਤੱਕ ਲਗਭਗ ਇੱਕ ਸਾਲ ਬਿਆਸੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਰਜਿੰਦਰ ਕੌਰ ਭੱਠਲ ਇੱਕੀ ਨਵੰਬਰ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਗਿਆਰਾਂ ਫਰਵਰੀ ਉੱਨੀ ਸੌ ਸਤਾਨਵੇਂ ਤੱਕ ਲਗਭਗ ਬਿਆਸੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਪ੍ਰਕਾਸ਼ ਸਿੰਘ ਬਾਦਲ ਬਾਰਾਂ ਫਰਵਰੀ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਛੱਬੀ ਫਰਵਰੀ ਦੋ ਹਜ਼ਾਰ ਦੋ ਤੱਕ ਲਗਭਗ ਪੰਜ ਸਾਲ ਚੌਦਾਂ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਅਮਰਿੰਦਰ ਸਿੰਘ ਛੱਬੀ ਫਰਵਰੀ ਦੋ ਹਜ਼ਾਰ ਦੋ ਤੋਂ ਲੈ ਕੇ ਇੱਕ ਮਾਰਚ ਦੋ ਹਜ਼ਾਰ ਸੱਤ ਤੱਕ ਲਗਭਗ ਪੰਜ ਸਾਲ ਤਿੰਨ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਪ੍ਰਕਾਸ਼ ਸਿੰਘ ਬਾਦਲ ਇੱਕ ਮਾਰਚ ਦੋ ਹਜ਼ਾਰ ਸੱਤ ਤੋਂ ਲੈ ਕੇ ਚੌਦਾਂ ਮਾਰਚ ਦੋ ਹਜ਼ਾਰ ਬਾਰਾਂ ਅਤੇ ਦੁਬਾਰਾ ਚੌਦਾਂ ਮਾਰਚ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ ਤੱਕ ਲਗਭਗ ਦਸ ਸਾਲ ਪੰਦਰਾਂ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਅਮਰਿੰਦਰ ਸਿੰਘ ਸੋਲਾਂ ਮਾਰਚ ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਵੀਹ ਸਤੰਬਰ ਦੋ ਹਜ਼ਾਰ ਇੱਕੀ ਤੱਕ ਲਗਭਗ ਚਾਰ ਸਾਲ ਇੱਕ ਸੌ ਅਠਾਸੀ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਚਰਨਜੀਤ ਸਿੰਘ ਚੰਨੀ ਵੀਹ ਸਤੰਬਰ ਦੋ ਹਜ਼ਾਰ ਇੱਕੀ ਤੋਂ ਲੈ ਕੇ ਸੋਲਾਂ ਮਾਰਚ ਦੋ ਹਜ਼ਾਰ ਬਾਈ ਤੱਕ ਲਗਭਗ ਇੱਕ ਸੌ ਸਤੱਤਰ ਦਿਨਾਂ ਤੱਕ ਪੰਜਾਬ ਦੇ ਮੁੱਖ ਮੰਤਰੀ ਰਹੇ ਸਨ। ਭਗਵੰਤ ਮਾਨ ਜੋ ਸੋਲਾਂ ਮਾਰਚ ਦੋ ਹਜ਼ਾਰ ਬਾਈ ਨੂੰ ਪੰਜਾਬ ਦੇ ਮੁੱਖ ਮੰਤਰੀ ਬਣੇ ਹਨ। ਵੀਡੀਓ ਦੇਖਣ ਵਾਸਤੇ ਸਾਰਿਆਂ ਦਾ ਧੰਨਵਾਦ।